ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਤੀਜਾ ਸੂਆ ਮੱਝ ਲੈ ਕੇ ਆਏ ਆ, ਜਿਹਦੀ 4-5 ਘੰਟੇ ਪਹਿਲਾਂ ਡਿਲੀਵਰੀ ਹੋਈ ਆ, ਜੇਰ ਵਗੈਰਾ ਪੈ ਚੁੱਕੀ ਆ। ਇਹਦੀ ਫੁੱਲ ਡਿਟੇਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਗਰ ਇਹਦੇ ਕੱਟਾ ਗਾ, ਤੀਜਾ ਸੂਆ ਸੂਈ ਆ ਇਹ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਰਿੰਗ ਸਿੰਗ ਆ, ਚੰਗੇ ਭਾਰੇ ਪਿੱਠ ਪੁੜੇ ਦੀ ਮੈਂਹ ਆ, ਮਗਰ ਕੱਟਾ ਗਾ। ਤੋਰ ਕੇ ਵੀ ਦਿਖਾਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਤੋਰਾ ਵਗੈਰਾ ਦੇਖ ਸਕਦੇ ਹੋ। ਅੱਜ 12 ਤਰੀਕ ਨੂੰ ਆਪਾਂ 12 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਦੂਜੇ ਸੂਏ 13 ਕਿਲੋ ਦੁੱਧ ਦਿੱਤਾ ਹੋਇਆਗਾ। ਘੁਮਾ ਲਓ ਜੀ। ਸੋਹਣੇ ਬੋਡੀ ਢਾਂਚੇ ਦੀ ਮੈਂਹ ਆ, ਅੱਜ ਹੀ ਸੂਈ ਆ ਇਹ। ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ। ਥਣ ਲੇਵੇ ਦੀ ਪਾਸ ਹੋ ਚੁੱਕੀ ਆ। ਇੱਕ ਵਾਰ ਆਪਾਂ ਕੱਟੇ ਨੂੰ ਦੁੱਧ ਪਿਆ ਚੁੱਕੇ ਆ। ਜੇਰ ਵਗੈਰਾ ਪੈ ਚੁੱਕੀ ਹੈ ਜੀ। ਧਾਰਾਂ ਮਾਰਦੇ ਪੁੱਤ ਇਹਦੀਆਂ, ਥੱਲੇ ਬਹਿ ਕੇ ਧਾਰਾਂ ਮਾਰਦੇ। ਹਾਂ ਹਾਂ, ਥੱਲੇ ਮਾਰ, ਪਹਿਲਾਂ ਮੂਹਰਲੀਆਂ ਮਾਰਦੇ। ਹਾਂ, ਆ ਧਾਰ ਕਿਸਾਨ ਵੀਰੋ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪੋਲੀ ਤੇ ਮੋਟੀ ਧਾਰ। ਬਸ ਪੁੱਤ ਬਸ, ਮਗਰਲੀਆਂ ਮਾਰ। ਪੂਰੀ ਠੀਕ ਠੰਡੀ ਆ ਬਾ, ਓਕੇ ਆ, ਓਕੇ ਆ। ਕੋਈ ਭੂਰ ਸਰਲਾ ਨਹੀਂ ਜੀ, ਪੂਰੀ ਚੰਗੀ ਮੋਟੀ ਚਵਾਈ ਆ, ਪੋਲੀ ਤੇ ਮੋਟੀ ਚਵਾਈ ਆ। ਜਿਹੜੇ ਮੇਰੇ ਕਿਸਾਨ ਵੀਰਾਂ ਨੂੰ ਮੈਂਹ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਕੋਲੇ ਸੇਲ ਵਾਸਤੇ ਹਮੇਸ਼ਾ 10 ਤੋਂ 12 ਨਗ ਅਵੇਲੇਬਲ ਹੁੰਦੇ ਨੇ। ਜਿਹੜੇ ਮੇਰੇ ਵੀਰ ਨੂੰ ਕੋਈ ਵੀ ਨਗ ਪਸੰਦ ਹੋਇਆ, ਉਹ WhatsApp ਦੇ ਜ਼ਰੀਏ ਵੀਡੀਓ ਮੰਗਾ ਸਕਦੇ ਹੋ। ਤੇ ਸਪੈਸ਼ਲ ਇਹ ਝੋਟੀ ਦੀ ਡਿਟੇਲ ਆਪਾਂ ਤੁਹਾਨੂੰ ਤੀਜਾ ਸੂਆ ਦੀ ਲੈ ਕੇ ਦੇ ਦਿੱਤੀ ਆ। ਇਹਦਾ ਜਿਹੜਾ ਪ੍ਰਾਈਸ ਆ, ਉਹ ਦੇਣ ਲੈਣ ਵਾਲਾ 80,000 ਰੁਪਈਆ ਹੈਗਾ। ਮੁੱਲ ਚਾਹੇ 85 ਕਰਾ ਲਓ, ਪਰ 80,000 ਦੇ ਵਿੱਚ ਆਪਾਂ ਛੱਡਾਂਗੇ। ਕੋਈ ਆਨਲਾਈਨ ਵੀਰ ਮੰਗਾਉਂਦਾ ਹੈਗਾ, ਥਣਾਂ ਦੀ ਆਪਣੀ ਪਾਸ ਆ, ਗਾਰੰਟੀ ਆ। ਸੋ ਵੀਡੀਓ ਦੇਖਣ ਲਈ ਇੱਕ ਵਾਰ ਫੇਰ ਤੋਂ ਸਾਰੇ ਵੀਰਾਂ ਦਾ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।